ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali, ਨਾ ਸਰਕਾਰੀ ਨਾ ਦਰਬਾਰੀ, ਤੁਸੀਂ ਵੇਖ ਰਹੇ ਹੋ siyasi seka। ਜਿਸ ਕੁੜੀ ਨੂੰ ਮਰਿਆ ਹੋਇਆ ਸਮਝ ਕੇ ਪਿਓ ਜੇਲ੍ਹ ਚਲਾ ਗਿਆ ਹੋਵੇ, ਉਹ ਅਠਾਹਠ ਦਿਨ ਬਾਅਦ ਕੁੜੀ ਜ਼ਿੰਦਾ ਵਾਪਸ ਆ ਖਲੋਤੀ ਤੇ ਸਾਰਿਆਂ ਦੀਆਂ ਅੱਖਾਂ ਫੱਟੀਆਂ ਦੀਆਂ ਫੱਟੀਆਂ ਰਹਿ ਗਈਆਂ। ਪਿਓ ਨੇ ਭਾਵੇਂ Firozpur 'ਚ ਤੀਹ ਸਤੰਬਰ ਨੂੰ ਆਪਣੀ ਨਾਬਾਲਿਗ ਧੀ ਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਨਹਿਰ ਵਿੱਚ ਧੱਕਾ ਦੇ ਦਿੱਤਾ ਸੀ, ਪਰ ਉਹ ਕੁੜੀ ਜਿਉਂਦੀ ਜਾਗਦੀ ਹੁਣ ਸਭ ਦੇ ਸਾਹਮਣੇ ਆ ਕੇ ਆਪਣੇ ਪਿਓ ਨੂੰ ਬਚਾਉਣ ਦੇ ਲਈ, ਜੇਲ੍ਹ ਚੋਂ ਕਢਵਾਉਣ ਦੇ ਲਈ ਯਤਨ ਕਰ ਰਹੀ ਹੈ। ਧੀ ਦੀ ਮੌਤ ਦਾ ਵੀਡੀਓ ਵਾਇਰਲ ਹੋਇਆ, ਲੋਕਾਂ ਦਾ ਗੁੱਸਾ ਭੜਕਿਆ ਤੇ ਪੁਲਿਸ ਨੇ ਸਖਤੀ ਵਰਤੀ, ਪਿਓ ਨੂੰ ਡੱਕਤਾ ਜੇਲ੍ਹ 'ਚ। ਪਰ ਹੁਣ ਹੁਣ ਅਠਾਹਠ ਦਿਨਾਂ ਬਾਅਦ ਉਹੀ ਕੁੜੀ ਜ਼ਿੰਦਾ ਵਾਪਸ ਆ ਪਰਤੀ ਹੈ। ਲਓ ਸੁਣੋ ਕੀ ਆਖਦੀ।
ਜੀ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਏ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਆ- ਆ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀ ਜਿੱਥੇ ਮੈਂ ਨਿਕਲੀ।
ਤੇ ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਏ ਸੀ ਨਾ।
ਸਰ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ? ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ? ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ, ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ।
ਕੁੜੀ ਨੇ ਇੱਕ ਵੀਡੀਓ ਜਾਰੀ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਉਹ ਕਹਿ ਰਹੀ ਹੈ ਕਿ ਮੈਂ ਜ਼ਿੰਦਾ ਹਾਂ, ਮੇਰੇ ਪਿਤਾ ਨੂੰ ਰਿਹਾ ਕਰੋ। ਉਸ ਨੇ ਆਪਣੇ ਮੌਤ ਤੋਂ ਬਾਅਦ ਬਚਣ ਦਾ ਦਹਿਲਾ ਦੇਣ ਵਾਲਾ ਇੱਕ ਕਿੱਸਾ ਵੀ ਦੱਸਿਆ। ਕੁੜੀ ਦੇ ਮੁਤਾਬਿਕ ਜਦੋਂ ਉਸ ਦੇ ਬੰਨੇ ਹੋਏ ਹੱਥ ਅਚਾਨਕ ਖੁੱਲੇ, ਉਹ ਪਾਣੀ ਦੇ ਉੱਪਰ ਆ ਗਈ। ਨਹਿਰ ਦੇ ਵਿੱਚ ਇੱਕ ਲੋਹੇ ਵਰਗੀ ਚੀਜ਼ ਨੇ ਉਸ ਦਾ ਸਹਾਰਾ ਬਣਿਆ। ਉਹ ਕਿਸੇ ਤਰ੍ਹਾਂ ਨਹਿਰ ਦੇ ਕਿਨਾਰੇ ਤੱਕ ਪਹੁੰਚੀ ਤੇ ਘਾਹ ਫੜ ਕੇ ਬਾਹਰ ਨਿਕਲ ਆਈ। ਉੱਥੇ ਦੋ ਨੌਜਵਾਨ ਅਤੇ ਇੱਕ ਔਰਤ ਨੇ ਉਸ ਨੂੰ ਲਿਫਟ ਦਿੱਤੀ ਤੇ ਉਸ ਦੀ ਜ਼ਿੰਦਗੀ ਬਚ ਗਈ। ਪਰ ਸਭ ਤੋਂ ਵੱਡਾ ਸਵਾਲ, ਅਠਾਹਠ ਦਿਨ ਕਿੱਥੇ ਸੀ? ਸੋ ਕੁੜੀ ਨੇ ਸਿਰਫ ਇਹ ਕਿਹਾ ਕਿ ਉਹ ਬਿਮਾਰ ਸੀ ਅਤੇ ਇਲਾਜ ਚੱਲਦਾ ਸੀ। ਉਹ ਕਹਿ ਰਹੀ ਹੈ ਕਿ ਉਸ ਨੂੰ ਧੱਕਾ ਮਾਂ ਦੇ ਕਹਿਣ ਤੇ ਦਿੱਤਾ ਗਿਆ ਸੀ। ਤੇ ਉਹ ਦੋਸ਼ੀ ਹੈ, ਪਰ ਮਾਂ ਵੀ ਬਰਾਬਰ ਦੀ ਦੋਸ਼ਣ ਹੈ। ਸੁਣੋ।
ਹੁਣ ਤੁਸੀਂ ਕਿੱਥੇ ਰਹਿਣਾ ਚਾਹੁੰਦੇ ਹੋ?
ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ ਹਾਂ।
ਹੂੰ ਤੁਸੀਂ ਆਪਣੀ ਮੰਮਾ ਕੋਲ ਨਹੀਂ ਰਹਿਣਾ ਚਾਹੁੰਦੇ?
ਜੀ। ਨਹੀਂ ਜੀ, ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ।
ਕਾਰਨ ਕੀ ਹੈ ਜੀ?
ਜੀ, ਮੈਨੂੰ ਉਹਨਾਂ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਕਿਉਂਕਿ ਉਹਨਾਂ ਨੇ ਜੋ ਮੇਰੇ ਨਾਲ ਕੀਤਾ, ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ, ਇਸ ਕਰਕੇ ਭੂਆ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਤੁਸੀਂ ਇਹ ਵੀ ਗੱਲ ਕੀਤੀ ਸੀ ਕਿ ਤੁਹਾਡੇ ਅ, ਤਿੰਨ ਭੈਣਾਂ ਨੇ ਛੋਟੀਆਂ ਛੋਟੀਆਂ, ਉਹ ਰੁੱਲ ਜਾਣਗੀਆਂ, ਤੇ ਜੇ ਤੁਹਾਡੀ ਤੁਸੀਂ ਆਪਣੀ ਮਾਂ ਕੋਲ ਨਹੀਂ ਰਹਿ ਰਹੋਗੇ, ਤੁਸੀਂ ਆਪਣੇ ਭੈਣਾਂ ਦਾ ਕਿਵੇਂ ਖਿਆਲ ਰੱਖੋਗੇ?
ਜੀ, ਇਸ ਚੀਜ਼ ਬਾਰੇ ਹੁਣ ਮੈਂ ਇਸ ਬਾਰੇ ਸੋਚਿਆ ਨਹੀਂ ਹੈ, ਬਾਕੀ ਉਹਨਾਂ ਦੀ ਹੈਲਪ ਕਰੂੰਗੀ।
ਤੁਹਾਡੇ ਫਾਦਰ ਸਾਹਿਬ ਫਾਦਰ ਸਾਹਿਬ ਨੇ ਜੇਲ੍ਹ ਦੇ ਵਿੱਚ, ਤੁਸੀਂ ਵੀ ਗੱਲ ਕੀਤੀ ਸੀ ਆਪਣੇ ਫਾਦਰ ਸਾਹਿਬ ਨੂੰ ਬਚਾਉਣਾ ਚਾਹੁੰਦੇ ਹੋ,
ਵੀ ਇਹ ਬੇਕਸੂਰ
ਹਾਂਜੀ।
ਕਾਰਨ ਕੀ ਹੈ?
ਨੇ ਬਿਲਕੁਲ। ਤੁਸੀਂ ਇੰਨਾ ਟਾਈਮ ਕਿੱਥੇ ਰਹੇ ਹੋ?
ਦਰਅਸਲ ਫਿਰ ਵੀ ਉਹ ਚਾਹੁੰਦੀ ਹੈ ਕਿ ਪਿਤਾ ਨੂੰ ਰਿਹਾਈ ਮਿਲੇ, ਕਿਉਂਕਿ ਘਰ 'ਚ ਉਸ ਦੀਆਂ ਤਿੰਨ ਛੋਟੀਆਂ-ਛੋਟੀਆਂ ਭੈਣਾਂ ਨੇ, ਪਰਵਰਿਸ਼ ਦੇ ਲਈ ਪਿਓ ਦੀ ਲੋੜ ਹੈ। ਦਰਅਸਲ Firozpur ਦੀ ਇਹ ਕਹਾਣੀ ਹੁਣ ਨਵਾਂ ਮੋੜ ਲੈ ਚੁੱਕੀ ਹੈ ਤੇ ਸਵਾਲ ਬੇਸ਼ੁਮਾਰ ਨੇ, ਪਰ ਇਸ ਸਭ ਦੇ ਵਿੱਚ ਪੁਲਿਸ ਕੀ ਆਖ ਰਹੀ ਹੈ, ਉਹ ਵੀ ਸੁਣਨਾ ਲਾਜ਼ਮੀ।
ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਅ, ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ, ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ 'ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਦੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਾਰਵਾਈ ਕਰਾ।
ਸਰ, ਤੁਹਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ, ਹੁਣ ਇਹਦੇ 'ਚ ਬਦਲਾਅ ਕੀ ਹੋਏਗਾ?
ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ ਤਿੰਨ ਸੌ ਦੋ ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਦੋਂ ਕੇਸ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ 'ਤੇ ਸੱਟ ਵੱਜਣ 'ਚ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ।
ਸਰ ਸਰ, ਕੋਰਟ 'ਚ ਹੀ ਪੇਸ਼ ਕਰਾ ਕੇ ਬਿਆਨ ਹੋਣਗੇ ਜਾਂ ਤੁਹਾਡੇ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਏਗੀ?
ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ 'ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ, ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ ਕਰਾਵਾਂਗੇ।
ਸਰ, ਕੱਲ੍ਹ ਦੀ ਵੀਡੀਓ 'ਚ ਕਹਿ ਰਹੀ ਕਿ ਮੇਰੀ ਮਾਂ ਵੀ ਦੋਸ਼ੀ ਸੀ, ਮਾਂ ਤੇ ਵੀ ਕਾਰਵਾਈ ਹੋਈ?
ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਅ, ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋ ਸਕੇ ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।
ਬਸ।
ਜੀ, ਨਹਿਰ 'ਚ ਤਾਂ ਮੇਰੇ ਪਾਪਾ ਨੇ ਮੈਨੂੰ ਸੱਟਿਆ ਸੀ, ਪਰ ਰੱਬ ਵੱਲੋਂ ਮੇਰੇ ਸਰੀਰ ਨੂੰ ਹੱਥ ਪੈ ਗਏ ਸੀ, ਮੈਂ ਬਾਹਰ ਬਚ ਕੇ ਆ ਗਈ।
ਜਦੋਂ ਸੱਟਿਆ ਸੀਗਾ ਤੇ ਉਦੋਂ ਤੁਹਾਨੂੰ ਇੱਕਦਮ ਕਿਵੇਂ ਲੱਗਿਆ? ਕਿਉਂਕਿ ਨਹਿਰ ਹੈਗੀ ਸੀ, ਪਾਣੀ ਸੀਗਾ, ਉਦੋਂ ਫਿਰ ਤੁਹਾਨੂੰ ਲੱਗਦਾ ਸੀ ਵੀ ਤੁਸੀਂ ਬਚ ਸਕੋਗੇ?
ਨਹੀਂ ਸਰ, ਨਹੀਂ ਲੱਗਦਾ ਸੀ।
ਫਿਰ ਕਿਵੇਂ, ਕਿਹਨੇ ਬਚਾਇਆ ਤੁਹਾਨੂੰ?
ਸਰ, ਉਹ ਆਪੇ ਹੀ ਬਸ ਰੱਬ ਵੱਲੋਂ ਬਚ ਗਈ, ਸਰੀਰ ਨੂੰ ਹੱਥ ਪੈ ਗਏ ਤੇ ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਗਈ।
ਬੇਟਾ, ਬਾਹਰ ਕਿਵੇਂ ਆਏ ਤੁਸੀਂ ਉੱਪਰੋਂ ਨਹਿਰ ਚੋਂ?
ਜਦੋਂ ਤੁਸੀਂ ਹੱਥ ਪਾਇਆ, ਉਸ ਤੋਂ ਬਾਅਦ ਕਿਸੇ ਨੇ ਕੋਈ ਆਵਾਜ਼ ਮਾਰੀ, ਕੋਈ ਹੈਲਪ, ਕੋਈ ਆ- ਆ ਪਿੰਡ ਵਾਸੀਆਂ ਨੇ ਜਾਂ ਕਿਸੇ ਨੇ ਕੋਈ ਤੁਹਾਡੀ ਮਦਦ ਕੀਤੀ ਅੱਗੇ ਆ ਕੇ?
ਨਹੀਂ ਜੀ, ਕੋਈ ਨਹੀਂ ਹੈ ਸਰ, ਨੇੜੇ ਕੋਈ ਪਿੰਡ ਹੀ ਨਹੀਂ ਸੀ ਉਹ ਜਿੱਥੇ ਮੈਂ ਨਿਕਲੀ।
ਤੇ ਤੁਸੀਂ ਨਹਿਰ ਚੋਂ ਬਾਹਰ ਕਿਵੇਂ ਆਏ ਬੇਟਾ?
ਸਰੀਰ ਨੂੰ ਹੱਥ ਪੈ ਗਿਆ ਸੀ ਨਾ।
ਸਰ ਯਾਰ ਉੱਥੇ ਬੈਠੇ। ਉਸ ਤੋਂ ਬਾਅਦ ਫਿਰ ਤੁਸੀਂ ਕਿਵੇਂ ਮਤਲਬ ਅੱਗੇ ਗਏ, ਫੋਨ ਕੀਤਾ ਕਿਸੇ ਨੂੰ, ਘਰਦਿਆਂ ਨੂੰ ਬੁਲਾਇਆ ਜਾਂ ਕਿਵੇਂ ਕੀਤਾ? ਚਲੋ, ਹੁਣ ਤੁਹਾਡੀ ਕੀ ਸੋਚ ਹੈ, ਹੁਣ ਤੁਸੀਂ ਅੱਗੋਂ ਕੀ ਕਰਨਾ ਚਾਹੁੰਦੇ ਹੋ?
ਜੀ, ਬਸ ਮੈਂ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਮੇਰੇ ਭੂਆ ਖੜੇ ਆ ਇੱਥੇ, ਮੈਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ।
ਤੇ ਜਿਹੜੇ ਤੁਹਾਡੇ ਡੈਡੀ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਜਾਂ?
ਤੇ ਹਾਂਜੀ।
ਹੁਣ ਤੁਸੀਂ ਕਿੱਥੇ ਰਹਿਣਾ ਚਾਹੁੰਦੇ ਹੋ?
ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ ਹਾਂ।
ਹੂੰ ਤੁਸੀਂ ਆਪਣੀ ਮੰਮਾ ਕੋਲ ਨਹੀਂ ਰਹਿਣਾ ਚਾਹੁੰਦੇ?
ਜੀ। ਨਹੀਂ ਜੀ, ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ।
ਕਾਰਨ ਕੀ ਹੈ ਜੀ?
ਜੀ, ਮੈਨੂੰ ਉਹਨਾਂ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਕਿਉਂਕਿ ਉਹਨਾਂ ਨੇ ਜੋ ਮੇਰੇ ਨਾਲ ਕੀਤਾ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ, ਇਸ ਕਰਕੇ ਭੂਆ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਤੁਸੀਂ ਇਹ ਵੀ ਗੱਲ ਕੀਤੀ ਸੀ ਕਿ ਤੁਹਾਡੇ ਅ, ਤਿੰਨ ਭੈਣਾਂ ਨੇ ਛੋਟੀਆਂ ਛੋਟੀਆਂ, ਉਹ ਰੁੱਲ ਜਾਣਗੀਆਂ, ਤੇ ਜੇ ਤੁਹਾਡੀ ਤੁਸੀਂ ਆਪਣੀ ਮਾਂ ਕੋਲ ਨਹੀਂ ਰਹਿ ਰਹੋਗੇ, ਤੁਸੀਂ ਆਪਣੇ ਭੈਣਾਂ ਦਾ ਕਿਵੇਂ ਖਿਆਲ ਰੱਖੋਗੇ?
ਜੇ ਇਸ ਚੀਜ਼ ਬਾਰੇ ਹੁਣ ਮੈਂ ਇਸ ਬਾਰੇ ਸੋਚਿਆ ਨਹੀਂ ਹੈ, ਬਾਕੀ ਉਹਨਾਂ ਦੀ ਹੈਲਪ ਕਰੂੰਗੀ।
ਤੁਹਾਡੇ ਫਾਦਰ ਸਾਹਿਬ ਫਾਦਰ ਸਾਹਿਬ ਨੇ ਜੇਲ੍ਹ ਦੇ ਵਿੱਚ, ਤੁਸੀਂ ਵੀ ਗੱਲ ਕੀਤੀ ਸੀ, ਆਪਣੇ ਫਾਦਰ ਸਾਹਿਬ ਨੂੰ ਬਚਾਉਣਾ ਚਾਹੁੰਦੇ ਹੋ,
ਵੀ ਇਹ ਬੇਕਸੂਰ
ਹਾਂਜੀ।
ਕਾਰਨ ਕੀ ਹੈ?
ਨੇ ਬਿਲਕੁਲ। ਤੁਸੀਂ ਇੰਨਾ ਟਾਈਮ ਕਿੱਥੇ ਰਹੇ ਹੋ?
ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਅ, ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ, ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਅ, ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿ- ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਦੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਾਰਵਾਈ ਕਰਾ।
ਸਰ, ਤੁਹਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ, ਹੁਣ ਇਹਦੇ ਵਿੱਚ ਬਦਲਾਅ ਕੀ ਹੋਏਗਾ?
ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ ਤਿੰਨ ਸੌ ਦੋ ਸੀ ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਦੋਂ ਕੇਸ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ 'ਚ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਤੇ ਅਤੇ ਉਹ ਡਰੀ ਹੋਈ ਸੀ।
ਸਰ ਸਰ ਕੋਰਟ 'ਚ ਹੀ ਪੇਸ਼ ਕਰਾ ਕੇ ਬਿਆਨ ਹੋਣਗੇ ਜਾਂ ਤੁਹਾਡੇ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਏਗੀ?
ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ ਕਰਾਵਾਂਗੇ।
ਸਰ, ਕੱਲ੍ਹ ਦੀ ਵੀਡੀਓ 'ਚ ਕਹਿ ਰਹੀ ਕਿ ਮੇਰੀ ਮਾਂ ਵੀ ਦੋਸ਼ੀ ਸੀ, ਮਾਂ ਤੇ ਵੀ ਹੁਣ ਕਾਰਵਾਈ ਹੋਈ?
ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ ਬਾਕੀ ਜਿਹੜੀ ਅ, ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।